ਦਾ ਉਹਦਾ ਨਾਮ ਤਾਂ ਹੋਵੇ ਮੇਰਾ ਨਾਮ ਦਿਵਿੰਦਰ ਸਿੰਘ ਤੇ ਮੇਰਾ ਆਪਣੇਮਾ ਲੱਗਦਾ ਸਾਨੂੰ ਜਦੋਂ ਪਤਾ ਲੱਗਾ ਵਾ ਵੀ ਮੁੰਡੇ ਦੇ ਆਪਣਾ ਗੈਰ ਲੜਾਈ ਹੋਈ ਆ ਗੋਲੀ ਵੱਜ ਗਈ ਆ ਗੋਲੀ ਵੱਜ ਕੇ ਨੂੰ ਲੈਤਾ ਵਾ ਇਹਦੀ ਡੈਥ ਹੋ ਗਈ ਆ ਤੇ ਅਸੀਂ ਪਿੰਡੋਂ ਆਉਂਦੇ ਆ ਤੇ ਆਪਣਾ ਉੱਥੇ ਆਪਣਾ ਇਹਨੂੰ ਰਾਜ ਇਹਨਾਂ ਦਾ ਘਰ ਪਿੰਦਾ ਵਾ ਉਹਨਾਂ ਪਹਿਲਾਂ ਬੰਦੇ ਲਿਆਂਦੇ ਆ ਵੀ ਰਾਜੀ ਨਾਵੇਂ ਵਾਸਤੇ ਤੇ ਉਹਨਾਂ ਨੂੰ ਇਹ ਛੱਡਣ ਜਾਣ ਦੇ ਛੱਡ ਕੇ ਘਰ ਨੂੰ ਵਾਪਸ ਆਉਣ ਦੇ ਆ ਇਹਨਾਂ ਦੇ ਘੇਰ ਕੇ ਇੱਕ ਗੋਲੀ ਮਾਰੀ ਇਹਦੇ ਮੁੰਡੇ ਦੀ ਛਾਤੀ 'ਚ ਵੱਜੀ ਆ ਤੇ ਇਹਦੇ ਡੈਡੀ ਦੇ ਜਿਹੜੇ ਦਾਤਰ ਮਾਰੇ ਗਏ ਇੱਥੇ ਧੌਣ 'ਚ ਤੇ ਉਹਨਾਂ ਦੇ ਵੀ ਗੋਲੀ ਲੱਗੀ ਆ ਘਰੇ ਤੇ ਇਹ ਸਾਡਾ ਤਾਂ ਭਰਾ ਇਨਸਾਨ ਮਿਲਣਾ ਚਾਹੀਦਾ ਵਾ ਤੇ ਦੁਨੀਆ ਗੋਲੀਆਂ ਲੱਗੀਆਂ ਗੋਲੀ ਇਹਦੇ ਇੱਕ ਲੱਗੀ ਆ ਛਾਤੀ ਦੇ ਵਿੱਚ ਉੱਥੇ ਮੌਕੇ ਦੇ ਉਹਦੇ ਡੈਥ ਹੋ ਗਈ ਆ ਤੇ ਕਿ ਉਹਦੇ ਵੀ ਇੱਕ ਗੋਲੀ 21 ਸਾਲ ਉਮਰ ਦੇ ਆ ਭਾਜੀ ਤੇ ਕੋਈ ਰੰਜਿਸ਼ ਸੀ ਰੰਜੇਸ ਕੋਈ ਨਹੀਂ ਭਾਜੀ ਸਿਰਫ ਥਾਂ ਦਾ ਰੌਲਾ ਸੀ ਥਾਂ ਇਹਦੇ ਹੱਕਜੋ ਗਿਆ ਦਖਲ ਤੇ ਕੁਝ ਮੋਦਬਰਾਂ ਨੇ ਆਖਿਆ ਵੀ ਚਲੋ ਆਪਣਾ ਤੀਰ ਤੁਹਾਡਾ ਪੈ ਕੇ ਰਾਜਨਾਵਾ ਕਰਾ ਦਿੰਨੇ ਸਵੇਰੇ ਤੇ ਇਹਨਾਂ ਨੇ ਆਪਣਾ ਉਹ ਮੋਦਬਰਾਂ ਨੂੰ ਘਰ ਛੱਡ ਕੇ ਜਦੋਂ ਆਉਂਦੇ ਹੀ ਉਹਨਾਂ ਨੇ ਘੇਰ ਕੇ ਰਾਹ ਦੇ ਵਿੱਚ ਇਹਨਾਂ ਨੂੰ ਘੇਰ ਕੇ ਗੋਲੀਆਂ ਮਾਰੀਆਂ ਤੇ ਅਸੀਂ ਚਾਹੁੰਦੇ ਆ ਭਾਜੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ ਨੌਜਵਾਨ ਪੁੱਤ ਮਰ ਗਿਆ ਵਾ ਠੀਕ ਹੈ ਨਹੀਂ ਜੀ ਸਾਰੇ ਕੀ ਮੈਟਰ ਹੋਇਆ ਸਾਨੂੰ ਮੈਟਰ ਇਹ ਸਾਨੂੰ ਸਾਡੇ ਨਾਲ ਸਾਡੀ ਹਸਪੀਟਲ ਤੋਂ ਫੋਨ ਗਿਆ ਕਿ ਜਿਹੜਾ ਠੱਠੇਪਨ ਝਗੜਾ ਹੋਣ ਕਰਕੇ ਇੱਕ ਲੜਕੇ ਦੀ ਡੈਥ ਹੋ ਗਈ ਆ ਸਾਡੀ ਹਸਪੀਟਲ ਆਉਂ ਜਿਸ ਤੈ ਇੱਥੇ ਆਏ ਆ ਨਾਲ ਕੇ ਅਸੀਂ ਦੇਖਿਆ ਜੀ ਕਿ ਸਾਰਾ ਮੈਟਰ ਵੈਰੀਫਾਈ ਕੀਤਾ ਵਾ ਜਿਸ ਕਰਨ ਸਿੰਘ ਲੜਕਾ ਜਿਹਦੀ ਮਰ ਗਈ 22 ਸਾਲ ਹੈ ਉਹਦੀ ਡੈਥ ਹੋ ਗਈ ਆ ਉਹਦਾ ਫਾਦਰ ਜਿਹੜਾ ਜੀਤ ਸਿੰਘ ਇੰਜਰਡ ਆ ਉਹਦਾ ਟ੍ਰੀਟਮੈਂਟ ਚੱਲ ਰਿਹਾ ਹੈ ਸਟੇਟਮੈਂਟ ਲੈ ਕੇ ਜਿਹੜਾ ਕੇਸ ਰਜਿਸਟਰ ਕਰ ਰਹੇ ਕੇਸ ਕਰਕੇ ਇਨਵੈਸਟੀਗੇਸ਼ਨ ਸ਼ੁਰੂ ਕਰਕੇ ਇਹਨੂੰ ਜਿਹੜੇ ਇਹ ਦੋਸ਼ੀ ਹੋਣਗੇ ਉਹਨੂੰ ਜਲਦੀ ਜਲਦੀ ਕਰਤਾਰ ਕਰਕੇ ਝਗੜੇ ਦਾ ਕਾਰਨ ਕੀ ਝਗੜੇ ਦਾ ਜਿਹੜੇ ਇਹਨਾਂ ਦੱਸਣ ਮੁਤਾਬਕ ਹੈ ਵੀ ਜ਼ਮੀਨ ਦਾ ਕੋਈ ਸਕੂਟ ਹੈਗਾ ਇਹਨਾਂ ਦਾ ਤੋਂ ਕਰਵਾਉਣ ਦਾ ਕੁੱਝ ਕਿਸੇ ਉਮਰ ਦੇ ਸਰ ਲੜਕੇ ਦੀ ਨਹੀਂ ਵੀ ਭਾਈ ਸਾਹਿਬ ਦੇ ਕਰੀਬ ਸੀ